ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਭ੍ਰਿਸ਼ਟਾਚਾਰ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਇੱਕ ਹੋਰ ਪੰਜਾਹ ਹਜ਼ਾਰ ਰਿਸ਼ਵਤ ਲੈਂਦੇ ਕੀਤਾ ਕਾਬੂ। ਮਾਨਯੋਗ ਇੰਸਪੈਕਟਰ ਸਾਹਿਬ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਕਮਾਂਡੋ ਪੁਲਿਸ ਦੇ ਵਿੱਚ ਤਾਇਨਾਤ ਹੈ। ਇਸ ਨੇ ਦੂਸਰੇ ਮੁਲਾਜ਼ਮ ਦੀ ਸਰਵਿਸ ਬਹਾਲੀ ਦੇ ਲਈ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਜਦੋਂ ਵਿਜੀਲੈਂਸ ਨੂੰ ਪਤਾ ਲੱਗਿਆ ਤਾਂ ਵਿਜੀਲੈਂਸ ਨੇ ਟਰੈਪ ਲਗਾ ਕੇ ਇਸ ਨੂੰ ਰੰਗੇ ਹੱਥੀਂ ਕਾਬੂ ਕੀਤਾ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਸਰ, ਇੱਕ ਅ, ਕਰਮਚਾਰੀ ਨੂੰ ਅ, ਰਿਸ਼ਵਤ ਲੈਂਦੇ ਫੜਾਇਆ, ਕੀ ਹੈ ਪੂਰਾ ਮਾਮਲਾ ਜੀ?
ਇਹ ਇਹਦੇ ਚ ਪਰਮਿੰਦਰ ਸਿੰਘ ਹੈੱਡ ਕਾਂਸਟੇਬਲ ਨੇ ਸਾਡੇ ਕੋਲੇ ਅਪਰੋਚ ਕੀਤਾ ਸੀ। ਉਹਦੀ ਅ, ਕਿਸੇ ਮੁਕੱਦਮੇ 'ਚ ਖਰਾਜ ਰਿਪੋਰਟ ਭਰ ਭਰੀ ਗਈ ਸੀ, ਉਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ। ਉਹਦੀ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਸੀਗੀ, ਉਹ ਇਹਦਾ ਜਿਹੜਾ ਅ, ਇੱਕ ਤਰਸੇਮ ਸਿੰਘ ਨਾਂ ਦਾ ਹੈੱਡ ਕਾਂਸਟੇਬਲ ਸੀਗਾ, ਉਹ ਕਹਿੰਦਾ ਮੈਂ ਫਾਈਲ ਕਰਾ ਦੂੰਗਾ ਜੀ, ਕਰ ਦੂੰਗਾ। ਉਹਤੇ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀ। ਤਾਂ ਉਹ ਤਰਸੇਮ ਸਿੰਘ ਨੂੰ ਜਦੋਂ ਪੰਜਾਹ ਹਜ਼ਾਰ ਦੀ ਡਿਮਾਂਡ ਕੀਤੀ ਤਾਂ ਉਹਨੇ ਨਾਲ ਹੀ ਕਿਹਾ ਵੀ ਜਿਹੜਾ ਨਛੱਤਰ ਸਿੰਘ ਹੌਲਦਾਰ ਨੂੰ ਤੁਸੀਂ ਹੈਂਡਓਵਰ ਕਰ ਦਿਓ ਪੈਸੇ। ਪਰਮਿੰਦਰ ਨੇ ਜਿਹੜਾ ਉਹਨੂੰ ਨਛੱਤਰ ਸਿੰਘ ਨੂੰ ਹੈਂਡਓਵਰ ਕਰਕੇ ਮਤਲਬ ਸਾਡੇ ਕੋਲੇ ਅਪਰੋਚ ਪਹਿਲਾਂ ਕੀਤਾ ਸੀਗਾ। ਅਸੀਂ ਉਹ ਸਾਰੀ ਕਾਰਵਾਈ ਕਰਦੇ ਹੋਏ ਉਹਨੂੰ ਰੈੱਡ ਹੈਂਡਡ ਟਰੈਪ ਕੀਤਾ।
ਅ, ਸਰ, ਦੋਨੇ ਹੀ ਅ, ਪੁਲਿਸ ਕਰਮਚਾਰੀ ਨੇ ਜੀ ਇਹ?
ਦੋਨੇ ਪੁਲਿਸ ਕਰ- ਕਰਮਚਾਰੀ ਨੇ, ਕਮਾਂਡੋ ਦੇ ਵਿੱਚ ਫਿਫਥ ਕਮਾਂਡੋ 'ਚ ਤਾਇਨਾਤ ਨੇ।
ਸ਼ਿਕਾਇਤਕਰਤਾ ਵੀ?
ਜਿਹੜਾ ਸ਼ਿਕਾਇਤ ਕਰਤਾ ਉਹ ਵੀ ਹੈੱਡ ਕਾਂਸਟੇਬਲ ਹੈਗਾ ਜੀ।
ਅ, ਸਰ, ਇਸ 'ਚ ਹੋਰ ਕੀ ਸਾਹਮਣੇ ਆਇਆ ਹੈਗਾ?
ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ।
ਹਾਂਜੀ।
ਇਨਵੈਸਟੀਗੇਸ਼ਨ ਕਰਕੇ ਜੋ ਵੀ ਮਤਲਬ ਚੱਲ ਰਿਹਾ ਹੈਗਾ, ਕਿਉਂਕਿ ਇੱਕ ਬੰਦਾ ਭੱਜਿਆ ਹੋਇਆ ਜਿਹੜਾ ਤਰਸੇਮ ਸਿੰਘ ਹੈਗਾ, ਉਹਨੂੰ ਰਾਉਂਡ ਅਪ ਕਰਕੇ ਜਿਹੜਾ ਅੱਗੇ ਖੁਲਾਸੇ ਹੋਣਗੇ ਉਹਦੇ ਮੁਤਾਬਕ ਫਿਰ ਅੱਗੇ ਦੱਸਿਆ ਜਾਊਗਾ।
ਸਰ, ਇਹ ਕਿਸ ਪੋਸਟ ਤੇ ਕੰਮ ਕਰਦੇ ਸੀਗੇ ਜੀ?
ਇਹ ਹੈੱਡ ਕਾਂਸਟੇਬਲ ਨੇ ਜੀ ਦੋਨੇ।
ਐਜ ਏ ਮੁਨਸ਼ੀ ਹੈ ਜਾਂ ਕਿਸ ਤਰ੍ਹਾਂ?
ਇਹ ਇਹ ਸੀਡੀਓ ਜਿਹੜਾ ਤਰਸੇਮ ਸਿੰਘ ਦਾ ਸੀਡੀਓ ਹੁੰਦਾ ਕਮਾਂਡੋ ਦਾ, ਇਹਨਾਂ ਦੇ ਉਹਦੇ ਕੋਲੇ ਚਾਰਜ ਹੁੰਦੇ ਨੇ, ਕੋਤ ਕੂਤ ਦਾ ਸਾਰਾ ਚਾਰਜ ਇਹਦੇ ਕੋਲੇ ਹੁੰਦਾ, ਅਸਲਾ ਉਸਲਾ ਇਸ਼ੂ ਕਰਨਾ ਹੁੰਦਾ, ਹੋਰ ਹੁੰਦਾ। ਤੇ ਜਿਹੜਾ ਇਹ ਉਹਦਾ ਸਹਾਇਕ ਸੀਗਾ ਮੁੰਡਾ ਜਿਹੜਾ ਉਹ ਅਰੈਸਟ ਕੀਤਾ ਗਿਆ।
ਸਰ, ਜਿਹੜੀ ਖਾਰਜ ਰਿਪੋਰਟ ਦੀ ਗੱਲ ਕਰ ਰਹੇ ਹੋ, ਕੋਈ ਡਿਪਾਰਟਮੈਂਟਲ ਸੀ ਜਾਂ ਕਿਸੇ ਤਰ੍ਹਾਂ ਦੀ ਕੋਈ ਵਿਭਾਗ?
ਕੋਈ ਮੁਕੱਦਮੇ ਦੇ ਵਿੱਚ ਡਿਪਾਰਟਮੈਂਟਲ ਉਹਦੀ ਖੁੱਲ੍ਹੀ ਸੀਗੀ, ਇੱਕ ਮੁਕੱਦਮਾ ਉਹਦੇ ਖਿਲਾਫ ਦਰਜ ਹੋਇਆ ਸੀ, ਉਹ ਅਖਰਾਜ ਰਿਪੋਰਟ ਭਰੀ ਗਈ ਸੀ। ਅਖਰਾਜ ਰਿਪੋਰਟ ਦੇ ਵਿੱਚ ਉਹਦੀ ਜਿਹੜੀ ਸਰਵਿਸ ਸੀ ਕੱਚੇ ਤੌਰ ਤੇ ਕੱਟੀ ਗਈ ਸੀ ਦੋ ਸਾਲ ਦੀ, ਉਹਨੂੰ ਬਹਾਲ ਕਰਾਉਣ ਵਾਸਤੇ ਇਹਨੇ ਡਿਮਾਂਡ ਕੀਤੀ ਸੀ।
ਠੀਕ ਹੈ, thank.